Waheguru ji ਕਾ ਖਾਲਸਾ, waheguru ji ਕੀ ਫਤਿਹ। Kartarsar live channel ਤੇ ਆਪ ਸਭ ਬੜਾ ਪਿਆਰ ਦੇ ਰਹੇ ਹੋ ਔਰ ਸੰਗਤ gurbani ਦਾ ਲਾਹਾ ਲੈ ਰਹੀ ਹੈ, gurbani shabad jaap ਦਾ ਲਾਹਾ ਲੈ ਰਹੀ ਹੈ। ਇਸ ਗੱਲ ਦੀ ਬਹੁਤ ਖੁਸ਼ੀ ਹੈ ਔਰ ਸੰਗਤ ਨੂੰ ਰਿਲੀਫ ਮਿਲ ਰਿਹਾ ਹੈ। ਕਮੈਂਟ ਆ ਰਹੇ ਨੇ ਔਰ WhatsApp ਤੇ ਮੈਸੇਜ ਆ ਰਹੇ ਨੇ ਅਰਦਾਸਾਂ ਵਾਸਤੇ। ਸੋ ਮੈਂ ਦੁਬਾਰਾ ਦੱਸ ਦਿੰਦਾ, ਐਤਵਾਰ ਨੂੰ ਅਰਦਾਸ ਹੁੰਦੀ ਹੈ 9 ਤੋਂ 10, ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਹੁੰਦੇ ਔਰ 10 ਤੋਂ 11 ਸਿਮਰਨ ਤੇ ਉਸ ਤੋਂ ਬਾਅਦ ਅਰਦਾਸ। 11 ਵਜੇ ਦਾ ਟਾਈਮ ਹੈ ਅਰਦਾਸ ਦਾ। ਸੋ ਜਿਨ੍ਹਾਂ ਨੇ ਅਰਦਾਸ ਕਰਾਉਣੀ ਹੋਵੇ ਉਹ ਕਮੈਂਟ ਵਿੱਚ ਪਾ ਦਿਆ ਕਰੋ ਜਾਂ WhatsApp ਤੇ ਮੈਸੇਜ ਛੱਡ ਦਿਆ ਕਰੋ। ਬਹੁਤ ਸਾਰੀ ਸੰਗਤ ਦੇ ਮੈਸੇਜ ਆਉਂਦੇ ਆ, ਮੈਂ ਜ਼ਿਆਦਿਆਂ ਦੇ ਜਵਾਬ ਨਹੀਂ ਦੇ ਪਾਉਂਦਾ, ਜ਼ਿਆਦਾਤਰ ਫੋਨ ਵੀ ਸਵਿਚ ਆਫ ਹੁੰਦਾ ਹੈ। ਇਸ ਕਰਕੇ ਬਸ ਤੁਸੀਂ YouTube ਤੇ ਪਾ ਦਿਆ ਕਰੋ, ਜਿਹੜੀ ਸਾਡੀ ਟੀਮ ਹੈ ਉਹ ਦੱਸ ਦਿੰਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਉਹਨਾਂ ਨੂੰ ਰਿਪਲਾਈ ਕਰ ਦਿੰਦੇ ਹਾਂ, ਉਹ ਆਪੇ ਹੀ ਉਸ ਤੇ ਕਮੈਂਟ ਤੇ ਰਿਪਲਾਈ ਕਰ ਦਿੰਦੇ ਆ। ਸੋ ਹੁਣ ਆਏ ਸੀ ਮੈਸੇਜ ਜ਼ਿਆਦਾ ਕਿ ਬਿਜ਼ਨਸ ਕਾਰੋਬਾਰ, ਕਈਆਂ ਦਾ ਤਾਂ ਇਹ ਹੈ ਵੀ ਅਸੀਂ ਸ਼ੁਰੂ ਕਰਦੇ ਹਾਂ, ਸ਼ੁਰੂ ਹੋ ਹੀ ਨਹੀਂ ਪਾਉਂਦਾ, ਅਸੀਂ ਕੰਮ ਕਰਨ ਜਾਂਦੇ ਹਾਂ, ਸਾਡਾ ਕੰਮ ਬਣਦਾ ਨਹੀਂ। ਕਈਆਂ ਦਾ ਇਹ ਸੀ ਵੀ ਸਾਡਾ ਕਾਰੋਬਾਰ ਬਹੁਤ ਤਰੱਕੀ 'ਚ ਸੀ, ਪਰ ਹੁਣ ਅਸੀਂ ਡਾਊਨ ਚਲੇ ਗਏ ਹਾਂ। ਇਹਦੇ ਵਿੱਚ ਬਹੁਤ ਸਾਰਾ ਵਹਿਮ ਭਰਮ ਵੀ ਪੈ ਜਾਂਦਾ ਹੈ, ਕੁਛ ਰਿਐਲਿਟੀ ਵੀ ਹੁੰਦੀ ਹੈ, ਕੁਛ ਵਹਿਮ ਵੀ ਹੁੰਦਾ ਹੈ। ਕਈਆਂ ਦਾ ਇਹ ਹੋ ਜਾਂਦਾ ਹੈ ਜੀ ਸ਼ਾਇਦ ਕਿਸੇ ਨੇ ਕੁਛ ਕਰਤਾ, ਉਹ ਕਿਸੇ ਬਾਬੇ ਕੋਲ ਜਾ ਵੜਦੇ ਨੇ, ਬਾਬਾ ਅੱਗੇ ਹੋਰ ਵਹਿਮ ਪਾ ਦਿੰਦਾ ਹੈ। ਸੋ ਐਸੇ ਵਹਿਮਾਂ 'ਚ ਲੋਕ ਪੈ ਜਾਂਦੇ ਆ। ਸੋ ਕੰਮ ਡਾਊਨ ਹੋਣਾ, ਕਾਰੋਬਾਰ ਡਾਊਨ ਹੋਣਾ ਜਾਂ ਕਿਤੇ ਵੀ ਜਾਣਾ ਤੇ ਉਹ ਕੰਮ ਦਾ ਨਾ ਬਣਨਾ, ਕਈ ਬੰਦੇ ਅੰਦਰ ਨਹੀਂ ਹੁੰਦੇ ਵੀ ਪਤਾ ਨਹੀਂ ਮੈਂ ਤਾਂ ਸੋਨੇ ਨੂੰ ਹੱਥ ਲਾਵਾਂ ਮਿੱਟੀ ਬਣ ਜਾਂਦਾ, ਤੇ ਕਈ ਉਹ ਹੁੰਦੇ ਨੇ ਮਿੱਟੀ ਨੂੰ ਹੱਥ ਲਾਉਣ ਸੋਨਾ ਬਣ ਜਾਂਦਾ। ਇਸ ਕਰਕੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਉਹਨਾਂ ਦੇ ਵਾਸਤੇ ਅੱਜ ਆਪਾਂ shabad jaap ਦੱਸਣਾ ਹੈ। ਜਿਹੜੇ ਤਾਂ ਇਹ ਕਹਿੰਦੇ ਨੇ ਵੀ ਅਸੀਂ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਪਰ ਸਾਡਾ ਕੋਈ ਅੱਗੇ ਬਣਦਾ ਨਹੀਂ ਵੀ ਕਿਵੇਂ ਸ਼ੁਰੂ ਕਰੀਏ। ਜਿਹੜੇ ਇੱਦਾਂ ਦੇ ਨੇ, ਕੁਛ ਇੱਦਾਂ ਦੇ ਨੇ ਜਿਨ੍ਹਾਂ ਦਾ ਕੰਮ ਬਹੁਤ ਪੀਕ ਤੇ ਹੈ ਪਰ ਉਹ ਹੌਲੀ ਹੌਲੀ ਥੱਲੇ ਆ ਰਿਹਾ। ਕਈ ਉਹ ਨੇ ਜਿਨ੍ਹਾਂ ਦੇ ਇੱਕ ਥਾਂ ਜਾ ਕੇ ਲੈਵਲ ਖੜ੍ਹ ਗਿਆ, ਅੱਗੇ ਨਹੀਂ ਜਾ ਰਿਹਾ। ਕੁਛ ਉਹ ਨੇ ਜਿਨ੍ਹਾਂ ਨੇ ਕੋਈ ਇੰਟਰਵਿਊ ਵਾਸਤੇ ਜਾਣਾ ਹੁੰਦਾ, ਕੰਮ ਵਾਸਤੇ ਜਾਣਾ ਹੁੰਦਾ, ਉਹਨਾਂ ਦਾ ਕੰਮ ਨਹੀਂ ਬਣਦਾ। ਕਈ ਉਹ ਨੇ ਪੇਪਰ ਦੇ ਦੇ ਕੇ ਥੱਕ ਗਏ ਆ, ਹਾਰ ਗਏ ਆ, ਪਰ ਉਹਨਾਂ ਦਾ ਕੁਛ ਚੰਗੇ ਨੰਬਰ ਨੇ ਪਰ ਮੌਕਾ ਨਹੀਂ ਮਿਲਦਾ। ਸੋ ਇਸ ਕਰਕੇ ਉਹਨਾਂ ਦੇ ਵਾਸਤੇ ਅੱਜ ਦਾ ਸ਼ਬਦ ਦਾ ਜਾਪ ਹੈ। ਮੈਂ ਬੜੀ ਵਾਰ ਕਹਿੰਦਾ ਹੁੰਦਾ, ਜਾਪ ਦੀ ਵਿਧੀ ਸਿੱਖਿਆ ਕਰੋ, ਸਮਝਿਆ ਕਰੋ ਔਰ ਉਹਨੂੰ ਦਿਲੋਂ ਕਰਿਆ ਕਰੋ ਔਰ ਉਹਨੂੰ ਰੈਗੂਲਰ ਕਰਿਆ ਕਰੋ, ਇਹ ਜ਼ਰੂਰੀ ਹੈ। ਇਹ ਮੈਂ ਬੇਨਤੀ ਬਾਰ-ਬਾਰ ਕਰਦਾ। ਤੁਸੀਂ gurbani ਨਾਲ ਪਿਆਰ ਕਰ ਰਹੇ ਹੋ, ਮੈਨੂੰ ਚੰਗਾ ਲੱਗਦਾ ਹੈ, ਮੈਨੂੰ ਬਹੁਤ ਸਕੂਨ ਮਿਲਦਾ ਹੈ, ਆਨੰਦ ਆਉਂਦਾ ਹੈ ਕਿ ਤੁਸੀਂ ਬਾਣੀ ਨਾਲ ਜੁੜ ਰਹੇ ਹੋ। ਮੈਂ ਆਪਣੇ ਆਪ ਨੂੰ ਸੋਚਦਾ ਕਿ ਕਰਮਾਂ ਵਾਲੇ ਹਾਂ, ਸੱਚੇ ਪਾਤਸ਼ਾਹ ਨੇ ਸੇਵਾ ਵਾਸਤੇ ਚੁਣਿਆ ਹੈ ਤੇ ਮਹਾਰਾਜ ਮਿਹਰ ਰੱਖਣ। ਜਿੱਥੇ ਕੀਰਤਨ ਦੀ ਸੇਵਾ ਕਰਦੇ ਹਾਂ, ਆਹ ਸੇਵਾ ਵੀ ਮਹਾਰਾਜ ਨੇ ਚੁਣੀ ਹੈ ਤੇ ਚੰਗਾ ਹੈ, ਪਾਤਸ਼ਾਹ ਸੇਵਾ ਲੈਂਦੇ ਰਹਿਣ। ਸੋ ਕਾਰੋਬਾਰ ਵਿੱਚ ਤਰੱਕੀਆਂ ਵਾਸਤੇ, ਕਾਰੋਬਾਰ ਨਵਾਂ ਸ਼ੁਰੂ ਕਰਨ ਵਾਸਤੇ ਜਾਂ ਜਿਹੜਾ ਬੰਦ ਹੋ ਗਿਆ ਉਹਨੂੰ ਦੁਬਾਰਾ ਸ਼ੁਰੂ ਕਰਨ ਵਾਸਤੇ ਤੁਸੀਂ ਜਾਪ ਕਰਨਾ ਹੈ। ਔਰ ਇਸ ਜਾਪ ਦੇ ਤਰੀਕੇ ਢੰਗ ਵੱਖੋ ਵੱਖਰੇ ਨੇ, ਮੈਂ ਉਹ ਅੱਡੋ ਅੱਡ ਦਾ, ਜਾਪ ਇੱਕੋ ਹੀ ਹੈ, ਜੁਗਤੀ ਵੱਖ ਵੱਖ ਹੈ, ਉਹ ਮੈਂ ਤੁਹਾਨੂੰ ਅੱਡ ਅੱਡ ਦੱਸ ਦਿੰਦਾ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਨਵਾਂ ਬਿਜ਼ਨਸ ਕਰਨਾ ਹੈ, ਕਰਨਾ ਚਾਹੁੰਦੇ ਨੇ, ਹੋ ਨਹੀਂ ਪਾ ਰਿਹਾ, ਕੋਈ ਰਸਤਾ ਨਹੀਂ ਬਣ ਰਿਹਾ, ਉਹਨਾਂ ਵਾਸਤੇ ਮੈਂ ਦੱਸਦਾ ਜਾਪ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸ਼ਾਹ ਸਾਹਿਬ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇਹ ਸ਼ਬਦ ਦਾ ਜਾਪ ਹੈ। ਇਹ ਓਨਲੀ ਫੋਰ ਤੁਸੀਂ 51 ਵਾਰ ਕਰਨਾ ਹੈ, 51 ਵਾਰ ਸਵੇਰੇ, 51 ਵਾਰ ਸ਼ਾਮ ਨੂੰ। ਇਹ ਜੁਗਤੀ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਕੰਮ ਸ਼ੁਰੂ ਹੋ ਨਹੀਂ ਪਾ ਰਿਹਾ। ਇਹ 51 ਵਾਰ ਸਵੇਰੇ ਕਰ ਲਿਓ, 51 ਵਾਰ ਸ਼ਾਮ ਨੂੰ ਕਰ ਲਿਓ, ਅਰਦਾਸ ਕਰਿਓ ਔਰ ਰੋਜ਼ ਗੁਰਦੁਆਰੇ ਜਾਣਾ ਹੈ। ਇਹ ਵੀ ਹੈ, ਐਤਵਾਰ ਨੂੰ ਵੀ ਆਪਦਾ ਅਰਦਾਸ 'ਚ ਨਾਮ ਲਿਖਾ ਦਿਓ, ਉਹਦੀ ਕੋਈ ਭੇਟਾ ਨਹੀਂ ਹੁੰਦੀ। ਤੁਸੀਂ YouTube ਤੇ ਕਮੈਂਟ ਦੇ ਵਿੱਚ ਮੈਸੇਜ ਕਰ ਦਿਆ ਕਰੋ, ਉਹ 'ਚ ਆਪਣਾ ਨਾਮ ਲਿਖਾ ਲਓ। ਇਹ ਉਹਨਾਂ ਵਾਸਤੇ ਦੱਸਿਆ, 51 ਵਾਰ ਸਵੇਰੇ, 51 ਵਾਰ ਸ਼ਾਮ ਨੂੰ। ਦੂਸਰਾ ਉਹ ਹੈ ਜਿਨ੍ਹਾਂ ਦਾ ਬਿਜ਼ਨਸ ਬਹੁਤ ਚੰਗਾ ਸੀ ਪਰ ਲੋ ਹੋ ਗਿਆ, ਘਟ ਗਿਆ। ਇਹ ਉਹਨਾਂ ਵਾਸਤੇ ਹੈ ਕਿ ਜਿਨ੍ਹਾਂ ਦਾ ਕੰਮ ਬਹੁਤ ਵਧੀਆ ਚੱਲਦਾ ਸੀ ਪਰ ਕਿਸੇ ਕਾਰਨ ਵਸ ਘਟ ਗਿਆ, ਕਿਸੇ ਦੀ ਈਰਖਾ ਦੇ ਸ਼ਿਕਾਰ ਹੋ ਗਏ ਨੇ, ਕਿਸੇ ਦੇ ਮਾੜੇ ਤੰਤਰ ਮੰਤਰ ਦੇ ਸ਼ਿਕਾਰ ਹੋ ਗਏ ਨੇ। ਇਹ ਉਹਨਾਂ ਵਾਸਤੇ ਦੱਸਦਾ। ਸ਼ਬਦ ਦਾ ਜਾਪ ਇਹੀ ਰਹੇਗਾ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਬਦ ਦਾ ਜਾਪ, ਪੂਰਾ ਸ਼ਬਦ ਜਾਪ ਇਹੀ ਰਹੇਗਾ, ਪਰ ਇਹ 108 ਵਾਰ ਕਰਨਾ ਹੈ। 108 ਵਾਰ ਸਵੇਰੇ ਕਰਨਾ ਹੈ, ਜਿੱਥੇ ਤੁਸੀਂ ਕੰਮ ਕਰਦੇ ਹੋ ਉੱਥੇ ਕਰਨਾ ਹੈ, ਜਿੱਥੇ ਤੁਹਾਡਾ ਬਿਜ਼ਨਸ ਹੈ, ਜਿੰਨੇ ਵਜੇ ਤੁਸੀਂ ਸ਼ੁਰੂ ਕਰਦੇ ਹੋ ਕਾਰੋਬਾਰ ਆਪਣਾ, ਉੱਥੇ 108 ਵਾਰ ਕਰ ਲੈਣਾ ਹੈ। 108 ਵਾਰ ਦੁਪਹਿਰ ਨੂੰ ਕਰਨਾ, 108 ਵਾਰ ਉਦੋਂ ਕਰਨਾ ਜਦੋਂ ਤੁਸੀਂ ਉਹਨੂੰ ਛੱਡ ਕੇ ਘਰੇ ਆਉਣਾ, ਆਪਦੇ ਕੰਮ ਤੋਂ ਘਰ ਜਾਣਾ। ਦਿਨ 'ਚ 3 ਵਾਰ 108 ਵਾਰ, 108 ਵਾਰ, 108 ਵਾਰ ਕਰਨਾ, ਇਹਦਾ ਵੀ ਲਾਭ ਬਹੁਤ ਜ਼ਿਆਦਾ ਮਿਲੇਗਾ। ਹੁਣ ਤੀਜਾ ਉਹ ਨੇ ਜਿਹੜੇ ਇੰਟਰਵਿਊ ਵਾਸਤੇ ਜਾਂਦੇ ਆ, ਕੰਮ ਵਾਸਤੇ ਜਾਂਦੇ ਆ, ਕੰਮ ਬਣਦਾ ਨਹੀਂ ਔਰ ਪੇਪਰ ਦਿੰਦੇ ਆ, ਨੌਕਰੀ ਮਿਲਦੀ ਨਹੀਂ, ਇੰਟਰਵਿਊ ਦਿੰਦੇ ਆ, ਨੌਕਰੀ ਮਿਲਦੀ ਨਹੀਂ। ਇਹ ਉਹਨਾਂ ਵਾਸਤੇ ਹੈ ਕਿ ਤੁਸੀਂ ਰੈਗੂਲਰ 40 ਦਿਨ ਇਸੇ ਸ਼ਬਦ ਦਾ ਜਾਪ ਕਰੋ, 40 ਦਿਨ ਲਗਾਤਾਰ। ਉਸ ਤੋਂ ਬਾਅਦ ਜਿਹੜਾ ਵੀ ਪੇਪਰ ਦੇਣਾ, ਇੰਟਰਵਿਊ ਦੇਣਾ, ਜਿੱਥੇ ਵੀ ਜਾਣਾ, ਪਾਤਸ਼ਾਹ ਅੱਗੇ ਅਰਦਾਸ ਕਰਕੇ, ਔਰ ਉਦੋਂ ਜਿੱਥੇ ਇੰਟਰਵਿਊ ਦੇਣ ਜਾਣਾ, ਤੁਸੀਂ ਰੈਗੂਲਰ ਰਸਤੇ ਦੇ ਵਿੱਚ ਜਾਪ ਕਰਦੇ ਜਾਣਾ ਹੈ, ਜਾਪ ਕਰਦੇ ਜਾਣਾ, ਜਿੱਥੇ ਇੰਟਰਵਿਊ ਦੇਣਾ ਉੱਥੇ ਜਾਪ ਕਰਦੇ ਰਹਿਣਾ, ਇੰਟਰਵਿਊ ਦੇ ਕੇ ਤੁਸੀਂ ਆਉਣਾ, ਉਹਦਾ ਰਿਜ਼ਲਟ ਪਾਤਸ਼ਾਹ ਬਹੁਤ ਜਲਦੀ ਦੇਣਗੇ।
ਮੈਸੇਜ ਕਰ ਦੇਣਾ ਹੈ। ਜਦੋਂ ਇੰਟਰਵਿਊ ਵਾਸਤੇ ਜਾਣਾ ਤਾਂ ਵੀ ਮੈਸੇਜ ਕਰ ਦਿਓ, ਪੇਪਰ ਵਾਸਤੇ ਜਾਣਾ ਤਾਂ ਵੀ ਕਰ ਸਕਦੇ ਹੋ। ਆਈਲੈਟਸ ਕਰਦੇ ਨੇ ਕਈ, ਬਾਹਰ ਦਾ ਬਣਾਉਂਦੇ ਨੇ, ਫਾਈਲ ਰਿਜੈਕਟ ਹੋ ਜਾਂਦੀ ਹੈ, ਉਹ ਵੀ ਆਹ ਸ਼ਬਦ ਦਾ ਜਾਪ ਕਰ ਸਕਦੇ ਆ। ਉਹਨਾਂ ਵਾਸਤੇ 108 ਵਾਰ ਸਵੇਰੇ, 108 ਵਾਰ ਸ਼ਾਮ ਨੂੰ, ਉਹ ਵੀ ਇਹ ਸ਼ਬਦ ਦਾ ਜਾਪ ਕਰ ਸਕਦੇ ਆ। ਆਪਦੀ ਅਰਦਾਸ ਕਰਾ ਲਿਓ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਇਸੇ ਹੀ ਜਿਹੜੀ ਵੀਡੀਓ ਇਹਦੇ ਥੱਲੇ ਹੀ ਕਮੈਂਟ, ਜਿਸ ਪ੍ਰੋਬਲਮ ਤੋਂ ਰਿਲੇਟਡ ਹੁੰਦੇ ਆ, ਤੁਸੀਂ ਉਸੇ ਵੀਡੀਓ ਦੇ ਥੱਲੇ ਕਮੈਂਟ ਕਰਿਆ ਕਰੋ, ਤਾਂ ਜੋ ਫਿਰ ਉਹ ਸੌਖਾ ਰਹਿੰਦਾ। ਸੋ ਅਰਦਾਸ ਐਤਵਾਰ ਨੂੰ ਹੋਣੀ ਹੈ 11 ਵਜੇ। ਸੋ ਆਪਣਾ ਨਾਮ ਲਿਖਾ ਲਿਓ। ਚੈਨਲ ਨੂੰ ਪਿਆਰ ਕਰਦੇ ਆ ਤੁਸੀਂ, ਤੁਹਾਡਾ ਧੰਨਵਾਦ ਹੈ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਾਰਿਆਂ ਤੱਕ ਪਹੁੰਚਾ ਦਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰ ਦਿਆ ਕਰੋ, ਮੈਸੇਜ ਕਰ ਦਿਆ ਕਰੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।